ਜਦੋਂ ਬੱਚਾ ਵੱਡਾ ਹੋ ਕੇ ਗਲਤ ਹੁੰਦਾ ਹੈ, ਉਹ ਗਲਤ ਕਦਮ ਚੱਕਦਾ, ਫਿਰ ਅਸੀਂ ਅੱਖਾਂ ਦੇ ਵਿੱਚ ਘਸੁੰਨ ਦੇ ਕੇ ਰੋਂਦੇ ਹਾਂ ਅਸੀਂ। ਸਾਡਾ ਕਸੂਰ ਨਹੀਂ ਇਹ? ਗਲਤ ਕੋਈ ਵੀਡੀਓ ਆਉਂਦੀ ਆ, ਅਸੀਂ ਉਹਨੂੰ ਵੇਖਦੇ ਹਾਂ ਧੁਰ ਤੱਕ, ਉਹਨੂੰ ਵਿਊ ਦਿੰਦੇ ਹਾਂ, ਅਸੀਂ ਉਹਦੇ ਫਾਲੋਅਰ ਵਧਾਉਣੇ ਆ। ਅਸੀਂ ਉਹਨੂੰ ਗਲਤ ਕਮੈਂਟ ਕਰਕੇ ਆਪਦੇ ਜਾਨੇ ਫਾਰਮੈਲਿਟੀ ਪੂਰੀ ਕਰ ਜਾਂਦੇ ਹਾਂ, ਅਸੀਂ ਉਹਨੂੰ ਬਲੌਕ ਨਹੀਂ ਕਰਦੇ। ਸਾਡਾ ਕਸੂਰ ਨਹੀਂ ਇਹ? ਹਰ ਥਾਂ ਸਾਡਾ ਕਸੂਰ ਆ ਆਪਦਾ। ਅਸੀਂ ਸਰਕਾਰਾਂ ਬਣਾਉਣੇ ਆ, ਅਸੀਂ ਲੀਡਰ ਲਿਆਉਣੇ ਆ, ਅਸੀਂ ਵੋਟਾਂ ਪਾਉਣੇ ਆ, ਅਸੀਂ ਥੋੜ੍ਹੇ ਥੋੜ੍ਹੇ ਪੈਸਿਆਂ ਦੇ ਉੱਤੇ ਵਿਕ ਕੇ, ਅਸੀਂ ਬੋਤਲਾਂ ਦੇ ਉੱਤੇ ਵਿਕ ਕੇ, ਅਸੀਂ ਵੋਟਾਂ ਪਾ ਕੇ ਅਸੀਂ ਸਰਕਾਰ ਬਣਾ ਦਿੰਦੇ, ਸਾਡਾ ਕਸੂਰ ਨਹੀਂ? ਸਾਡੇ ਕੋਈ ਗਲ ਦੇ ਵਿੱਚ ਗੂਠਾ ਦੇ ਕੇ ਆ ਕੇ ਕਹਿੰਦਾ ਵੀ ਆਹ ਸਾਡੇ ਨਾਲ ਵੇਖੋ ਜੀ, ਆਹ ਸਾਡੀ ਸਰਕਾਰ ਬਣਾਓ, ਸਾਨੂੰ ਵੋਟਾਂ ਪਾਓ, ਸਾਨੂੰ ਧੱਕੇ ਨਾਲ ਕਹਿੰਦਾ ਕੋਈ? ਸਾਡਾ ਕਸੂਰ ਹੈ ਇਹ। ਹਰ ਇੱਕ ਗੱਲ ਦੇ ਵਿੱਚ ਸਾਡਾ ਕਸੂਰ ਹੈ। ਅਸੀਂ ਜਿਹੜਾ ਕੋਈ ਵੀਡੀਓ ਪਾਉਂਦਾ ਹੈ, ਅਸੀਂ ਉਹ 'ਤੇ ਗਲਤ ਕਮੈਂਟ ਕਰਦੇ ਹਾਂ, ਬਹੁਤ ਹੀ ਵਿੱਚ ਗਲਤ ਕਮੈਂਟ ਹੈ। ਜਿਹੜੇ ਲੋਕ ਚੰਗੀਆਂ ਵੀਡੀਓ ਪਾਉਂਦੇ ਆ, ਵਿੱਚ ਚੰਗੀਆਂ ਪਾਉਂਦੇ ਆ, ਉਹਨਾਂ ਦੇ ਵੀ ਬਹੁਤ ਉਲਟ ਕਮੈਂਟ ਕਰਦੇ ਆ। ਸਾਡੀ ਸੋਚ ਵੇਖੋ, ਅਸੀਂ ਕੱਲੀਆਂ ਉਹ ਕੰਚਨ ਕੁਮਾਰੀ ਹੋਰੀਆਂ ਨਹੀਂ ਮਾੜੀਆਂ, ਸਾਡੇ ਵਿੱਚ ਵੀ ਲੋਕ ਬਹੁਤ ਮਾੜੇ ਆ। ਅਸੀਂ ਵੀ ਕਸੂਰਵਾਰ ਆ, ਅਸੀਂ ਇਹ ਤੋਂ ਬਚ ਨਹੀਂ ਸਕਦੇ। ਹੋਰ ਕਿੰਨਾ ਗੰਦ ਪਾਉਂਦੇ ਆ, ਕਿਹਨੂੰ ਕਿਹਨੂੰ ਰੋਕਾਂਗੇ, ਕਿਹਨੂੰ ਕਿਹਨੂੰ ਮਾਰਾਂਗੇ, ਕਿਹਨੂੰ ਕਿਹਨੂੰ ਰੋਕਾਂਗੇ ਅਸੀਂ, ਦੱਸੋ। ਇੱਕ ਆਹ ਬਾਂਦਰ ਵਾਲੇ ਚੰਦ ਸਿੰਘ ਹੁਰੀ ਹੈ, ਕਿੰਨਾ ਗੰਦ ਪਾਉਂਦੇ ਆ ਉਹ, ਕਿੰਨੀਆਂ ਗਾਲਾਂ ਕੱਢਦੇ ਆ। ਇੱਕ ਉਹ ਪ੍ਰੋਡਿਊਸਰ, ਉਹ ਤਾਂ ਜਾ ਕੇ ਬਹਿ ਗਿਆ ਉੱਥੇ ਆਪਣਾ ਜੰਗਲਾਂ ਦੇ ਵਿੱਚ ਭਗਤੀ ਕਰਨ ਲੱਗ ਗਿਆ ਆਪਦੇ ਜਣੇ ਉਹ। ਤੇ ਆ ਬਾਂਦਰ ਵਾਲੇ ਵੇਖੀ ਆ ਮੈਂ ਉਹਨਾਂ ਦੀ ਇੱਕ ਵੀਡੀਓ ਵੇਖੀ ਸੀ, ਉਹ 'ਚ ਗੰਦ ਪਾਈ ਜਾਂਦੇ ਸੀ ਉਹ। ਚਲੋ ਮੂਹਰੇ ਆ ਗਈ, ਕਈ ਵਾਰ ਵੇਖੀ ਜਾਂਦੀ ਹੁੰਦੀ ਹੈ ਜਦੋਂ ਸਾਹਮਣੇ ਆ ਜਾਂਦੀ ਹੈ, ਪਰ ਅਸੀਂ ਉਸ ਤੋਂ ਬਾਅਦ ਨਾ ਵੇਖੋ ਉਹਨੂੰ। ਜਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਬੰਦਾ ਗਲਤ ਵੀਡੀਓ ਪਾਉਂਦਾ ਹੈ, ਉਹਨੂੰ ਬਲੌਕ ਕਰ ਦਿਓ, ਉਸ ਤੋਂ ਬਾਅਦ ਵੇਖੋ ਹੀ ਨਾ ਉਹਨੂੰ। ਜਦੋਂ ਤੁਸੀਂ ਵੇਖੋਗੇ ਨਾ, ਕੋਈ ਉਹਨੂੰ ਵਿਊ ਹੀ ਨਾ ਮਿਲੂਗਾ, ਕੋਈ ਉਹਨਾਂ ਦੇ ਫਾਲੋਅਰ ਹੀ ਨਾ ਹੋਣਗੇ, ਫਿਰ ਉਹ ਕਿੱਥੋਂ ਆ ਜਾਣਗੇ ਆਪਣੇ ਕੋਲ? ਜਦੋਂ ਅਸੀਂ ਨਸ਼ਾ ਹੈ, ਅਸੀਂ ਨਸ਼ਾ ਲਵਾਂਗੇ ਨਾ, ਠੀਕ ਹੈ, ਅਸੀਂ ਨਸ਼ੇ ਤੋਂ ਪਰਹੇਜ਼ ਕਰਾਂਗੇ ਤੇ ਨਸ਼ਾ ਕਿਵੇਂ ਵਿਕ ਜੂਗਾ? ਅਸੀਂ ਲੀਡਰ ਹੈ, ਅਸੀਂ ਗਲਤ ਲੀਡਰ ਨੂੰ ਫੇਰ ਫੇਰ ਚੁਣ ਲੈਂਦੇ ਹਾਂ। ਅਸੀਂ ਗਲਤ ਲੀਡਰ ਨੂੰ ਵੋਟ ਨਾ ਪਾਵਾਂਗੇ, ਅਸੀਂ ਕੋਈ ਚੰਗੇ ਬੰਦੇ ਲਿਆਵਾਂਗੇ, ਕਿਵੇਂ ਆ ਜਾਊਗਾ ਉਹ ਮੂਹਰੇ, ਦੱਸੋ? ਸਾਡਾ ਕਸੂਰ ਹੈ ਇਹ, ਸਾਡਾ ਕਸੂਰ, ਅਸੀਂ ਨਹੀਂ ਮੰਨਣਾ। ਕਿੱਥੋਂ ਕਿੱਥੋਂ ਅਸੀਂ ਗਲਤਾਂ ਨੂੰ ਰੋਕਾਂਗੇ ਯਾਰ? ਕਿੰਨਾ ਸੋਸ਼ਲ ਮੀਡੀਆ ਦੇ ਉੱਤੇ ਗੰਦ ਪਿਆ, ਠੀਕ ਹੈ, ਅਸੀਂ ਉਹਨੂੰ ਪ੍ਰਮੋਟ ਕਰਦੇ ਹਾਂ। ਅਸੀਂ ਚੰਗੀ ਚੀਜ਼ ਕੋਈ ਵੇਖ ਕੇ ਨਹੀਂ ਰਾਜੀ, ਅਸੀਂ ਚੰਗੀ ਚੀਜ਼ ਨੂੰ ਕੋਈ ਸ਼ੇਅਰ ਨਹੀਂ ਕਰਦਾ, ਚੰਗੀ ਚੀਜ਼ ਨੂੰ ਕੋਈ ਕਮੈਂਟ ਨਹੀਂ ਕਰਦਾ, ਚੰਗੇ ਨੂੰ ਚੰਗਾ ਕਹਿੰਦਾ ਨਹੀਂ ਕੋਈ। ਅਸੀਂ ਗਲਤ ਪਾਸੇ ਤੁਰ ਪਏ ਸਾਰੇ ਲੋਕ ਅਸੀਂ, ਸਾਡਾ ਇਹ ਕਸੂਰ ਹੈ। ਅਸੀਂ ਲੋਕਾਂ ਨੂੰ ਕਹਿੰਦੇ ਹਾਂ ਗਲਤ, ਅਸੀਂ ਕਹਿੰਦੇ ਹਾਂ ਵੀ ਜਿਹੜਾ ਗਲਤ ਆ, ਉਹਨੇ ਤਾਂ ਗਲਤ ਹੈਗਾ, ਉਹ ਤਾਂ ਬਸ ਗੱਲ ਮੁੱਕੀ। ਸਰਸੇ ਵਾਲਾ ਸਾਧ ਸੀ, ਉਹ ਗਲਤ ਸੀਗਾ, ਜਾਂਦੇ ਸਾਡੇ ਲੋਕ ਹੈ। ਅਸੀਂ ਪਤਾ ਨਹੀਂ ਕੀ ਸਾਨੂੰ ਉੱਥੇ ਮਿਲਦਾ ਹੈ। ਅਸੀਂ